ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿੱਦਾਂ ਕਿ ਆਪਾਂ ਲੈ ਕੇ ਆਏ ਹੈਗੇ, ਜਿਹੜੇ ਆਪਾਂ ਨੇ ਆਪਣੀ ਮਸ਼ੀਨ ਦੇ ਉੱਪਰ ਖੁਦ ਦੇ ਉੱਪਰ ਸੂਟ ਵਰਕ ਕੀਤੇ ਹੋਏ ਨੇ, ਉਹ ਵਾਲੇ ਸੂਟ ਦਿਖਾਵਾਂਗੇ। ਕੁਝ ਕੁ ਸੂਟ ਆਪਣੇ ਕੋਲੇ ਸਟਿਚ ਕੀਤੇ ਹੋਏ ਨੇ, ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਜਿਹੜੀ ਵੀ ਵੀਡੀਓ ਨਿਊ ਆਪਾਂ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਇਆ ਕਰੇ ਜੀ। ਇਹ ਜਿਹੜੇ ਸੂਟ ਆਪਾਂ ਨੇ ਸਟਿਚ ਕੀਤੇ ਨੇਗੇ, ਆਪਾਂ ਤੁਹਾਨੂੰ ਵਨ ਬਾਏ ਵਨ ਇਹਨਾਂ ਦੇ ਸੇਮ ਸੂਟ ਨੇ, ਵਰਕ ਅਲੱਗ-ਅਲੱਗ ਕੀਤਾ ਹੋਇਆ ਹੈਗਾ। ਫਸਟ ਸੂਟ ਜਿਹੜਾ ਮੇਰੇ ਵੀਅਰ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੈਗਾ ਤੇ ਸਾਰੀ ਸ਼ਰਟ ਦੇ ਵਿੱਚ ਬੂਟੀ ਬਣੀ ਹੋਈ ਹੈ। ਇਹ ਭੈਣ ਆਪਣਾ ਫੈਬਰਿਕ ਦੇ ਕੇ ਗਏ ਸੀ, ਓਨਲੀ ਆਪਾਂ ਨੇ ਇਹ ਵਾਲਾ ਵਰਕ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ 500 ਦੇ ਵਿੱਚ ਵਰਕ ਕੀਤਾ। ਫਸਟਲੀ ਤਾਂ ਭੈਣੋ ਬਾਹਾਂ ਦੇ ਦੇਖੋ ਤੁਸੀਂ ਕਿੰਨਾ ਸਾਫ਼ ਸੁਥਰਾ ਜਿਹੜਾ ਕੰਮ ਹੋਇਆ ਹੈਗਾ। ਸਾਰੀ ਸ਼ਰਟ ਦੇ ਵਿੱਚ ਬੂਟੀ ਬਣੀ ਹੋਈ ਹੈ। ਟਾਈ ਐਂਡ ਡਾਈ ਦਾ ਇਹ ਸੂਟ ਸੀਗਾ, ਤਾਂ ਕਰਕੇ ਆਪਾਂ ਨੇ ਟੂ ਕਲਰ ਯੂਜ਼ ਕਰਕੇ ਜਿਹੜਾ ਵਰਕ ਕੀਤਾ। ਇੱਕ ਕਲਰ ਇਹ ਵਾਲਾ ਯੂਜ਼ ਕੀਤਾ, ਇੱਕ ਕਲਰ ਇਹ ਵਾਲਾ, ਕਿਉਂਕਿ ਦੋਨੋਂ ਕਲਰ ਸੀ ਜਿਹੜੇ ਆਲਰੇਡੀ ਸ਼ਰਟ ਦੇ ਵਿੱਚ ਹੈਗੇ ਸੀ। ਇਹ ਕਲਰ ਦੋਨੋਂ ਆਪਾਂ ਯੂਜ਼ ਕਰਕੇ ਨਾ ਜਿਹੜਾ ਵਰਕ ਕੀਤਾ। ਇੱਕ ਇਹਦੇ ਵਿੱਚ ਭੈਣ ਨੇ ਆਪਾਂ ਨੂੰ ਇਹ ਵਾਲਾ ਸੂਟ ਭੇਜਿਆ ਸੀ, ਤੁਸੀਂ ਦੇਖ ਸਕਦੇ ਹੋਗੇ ਇਹ ਵਾਲਾ ਸੂਟ, ਇਹ ਵੀ ਆਪਾਂ ਨੇ ਵਰਕ ਕੀਤਾ, ਇਹ ਵੀ ਸਟਿਚ ਕੀਤਾ। ਇਹ ਮੈਂ ਤੁਹਾਨੂੰ ਡੰਮੀ ਦੇ ਲਗਾ ਕੇ ਜਿਹੜਾ ਪ੍ਰੋਪਰ ਦਿਖਾਵਾਂਗੀ। ਇਹ ਤੁਸੀਂ ਸੂਟ ਦੇਖ ਸਕਦੇ ਹੋ, ਸੂਟ ਕਿੰਨਾ ਸੋਹਣਾ ਬਣ ਕੇ ਜਿਹੜਾ ਰੈਡੀ ਹੋਇਆ। ਇਹ ਜਿਹੜਾ ਵਰਕ ਆ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾਉਣੇ ਹੋ ਜਾਂ ਫੈਬਰਿਕ ਆਪਣਾ ਭੇਜ ਕੇ ਕਰਵਾਉਣੇ ਹੋ, ਤਾਂ ਅਸੀਂ ਓਨਲੀ 499 ਦੇ ਵਿੱਚ ਇਹ ਵਾਲਾ ਜਿਹੜਾ ਵਰਕ ਤੁਹਾਨੂੰ ਕਰਕੇ ਦੇਵਾਂਗੇ ਜੀ। ਅਗਰ ਤੁਸੀਂ ਆਪਣਾ ਸਟੱਫ ਭੇਜ ਕੇ ਕਰਵਾਉਣਾ, ਅਗਰ ਸਟੱਫ ਸਾਡੇ ਕੋਲੋਂ ਲੈ ਕੇ ਕਰਵਾਉਣੇ ਹੋ, ਸਟੱਫ ਮੀਨਜ਼ ਲੈ ਕੇ ਜਿੰਨੀ ਵੀ ਪ੍ਰਾਈਸ ਵਾਲਾ ਤੁਸੀਂ ਸਟੱਫ ਯੂਜ਼ ਕਰਵਾਓਗੇ ਉਸ ਦੇ ਅਕੋਰਡਿੰਗ ਹੈ ਜਿਹੜਾ ਇਹਦਾ ਪ੍ਰਾਈਸ ਹੋਊਗਾ ਜੀ। ਬਾਕੀ ਤੁਹਾਨੂੰ ਆਪਾਂ ਵਨ ਬਾਏ ਵਨ ਸਾਰੇ ਸੂਟ ਦਿਖਾਵਾਂਗੇ, ਕਿਉਂਕਿ ਆਪਣੇ ਕੋਲੇ ਸਾਰੇ ਸੂਟ ਸਟਿਚ ਹੋ ਕੇ ਆਏ ਨੇ। ਇੱਕ ਸੂਟ ਆਪਣੇ ਕੋਲੇ ਇਹ ਆਇਆ ਸਟਿਚ ਹੋ ਕੇ, ਇਹ ਵੀ ਬਹੁਤ ਪਿਆਰਾ ਬਣ ਕੇ ਰੈਡੀ ਹੋਇਆ ਜੀ। ਇਹ ਵੀ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ। ਇਹਦੇ ਨਾਲ ਦੁਪੱਟਾ ਵੀ ਹੈਗਾ ਗਾ। ਇਹ ਬਹੁਤ ਹੀ ਸੋਹਣਾ ਬਣ ਕੇ ਜਿਹੜਾ ਸੂਟ ਰੈਡੀ ਹੋਇਆ ਤੁਸੀਂ ਦੇਖ ਸਕਦੇ ਹੋ। ਲੋ, ਨੈਚੁਰਲ ਕਰੇਪ ਦਾ ਸੂਟ ਆ, ਟਾਫਟਾ ਦੀ ਲਾਈਨਿੰਗ ਲਗਾ ਕੇ ਪ੍ਰੋਪਰ ਹੀ ਆਪਣੇ ਸਟਿਚਿੰਗ ਕੀਤੀ ਹੈ, ਕਿਉਂਕਿ ਇਹਦੇ ਨੀਚੇ ਫਿਨਿਸ਼ਿੰਗ ਪੱਟੀ ਤਾਂ ਨਹੀਂ ਲਗਾਈ ਹੈਗੀ, ਆਲਰੇਡੀ ਇਹ ਆਪ ਹੀ ਬਹੁਤ ਹੈਵੀ ਹੈ ਜੀ, ਤਾਂ ਕਰਕੇ ਇਹਦੇ ਨਾਲ ਪਿਓਰ ਨੈਚੁਰਲ ਕਰੇਪ ਦੀ ਆਪਾਂ ਨੇ ਬਾਟਮ ਲਗਵਾਈ ਹੈ। ਬਹੁਤ ਹੀ ਪਿਆਰਾ ਕਲਰ ਕੰਟਰਾਸਟ ਆ, ਤੁਸੀਂ ਦੇਖ ਸਕਦੇ ਹੋ। ਇਹ ਸੂਟ ਆ ਜਿਹੜਾ ਵਿਦਆਊਟ ਦੁਪੱਟਾ ਆਪਣੇ ਕੋਲੇ ਰੈਡੀ ਹੋ ਕੇ 2500 ਰੁਪਏ ਦੇ ਵਿੱਚ ਹੈ ਜੀ, ਨੈਚੁਰਲ ਕਰੇਪ ਦੇ ਫੈਬਰਿਕ ਦੇ ਉੱਪਰ। ਸਟਿਚਿੰਗ ਵਗੈਰਾ ਸਭ ਕੁਝ ਇਹਦਾ ਜਿਹੜਾ ਐਕਸਟਰਾ ਹੈਗਾ। ਬਹੁਤ ਹੀ ਪਿਆਰਾ ਜਿਹੜਾ ਸੂਟ ਬਣ ਕੇ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਅਗਰ ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕੀ ਕਰ ਲੈਣਾ, ਜਾਂ ਸੋਹਣੀ ਸੋਹਣੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਕੀ ਕਰ ਲੈਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ ਉਹਦਾ ਜਲਦੀ ਤੋਂ ਜਲਦੀ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਜਾਇਆ ਕਰੂਗਾ ਜੀ। ਹਾਂਜੀ, ਇੱਕ ਤੁਹਾਡੇ ਵਾਸਤੇ ਅਸੀਂ ਹੋਰ ਸੂਟ ਲੈ ਕੇ ਆਏ, ਬਹੁਤ ਹੀ ਸੋਹਣਾ ਟਾਈ ਐਂਡ ਡਾਈ ਦਾ ਸੂਟ ਆ ਤੇ ਇਹ ਆਪਾਂ ਨੇ ਸਟਿਚ ਵੀ ਕੀਤਾ, ਬਹੁਤ ਹੀ ਸੋਹਣੀ ਸਟਿਚਿੰਗ ਹੋਈ ਹੈ ਇਹਦੀ, ਸਿੰਪਲ ਸੋਬਰ ਜਿਹਾ ਸਟਿਚ ਕੀਤਾ। ਇਹਦੇ ਨਾਲ ਘੇਰੇ ਦੇ ਉੱਪਰ ਵਰਕ ਕੀਤਾ ਹੈਗਾ, 25 ਇੰਚ ਘੇਰੇ ਦੇ ਅਕੋਰਡਿੰਗ ਇਹ ਭੈਣ ਦਾ ਆਪਾਂ ਨੇ ਸੂਟ ਰੈਡੀ ਕੀਤਾ ਹੈਗਾ। ਬਾਕੀ ਤੁਸੀਂ ਵਰਕ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ ਜਿਹਾ ਇਹਦਾ ਘੇਰੇ ਦੇ ਉੱਪਰ ਕੰਮ ਕੀਤਾ ਹੈਗਾ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ।
ਲਓ ਜੀ, ਇੱਕ ਵਾਰ ਤੁਹਾਨੂੰ ਕਲੋਜ਼ ਤੋਂ ਵੀ ਦਿਖਾਉਣੇ ਆ। ਬਹੁਤ ਹੀ ਨੀਟ ਐਂਡ ਕਲੀਨ ਜਿਹਾ ਜਿਹੜਾ ਕੰਮ ਕੀਤਾ ਹੋਇਆ ਘੇਰੇ ਦੇ ਉੱਪਰ, ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਦੀਆਂ ਸਲੀਵਸ ਦੇ ਉੱਪਰ ਕੰਮ ਨਹੀਂ ਆਇਆ ਜੀ ਤੇ ਇਹਦੇ ਓਨਲੀ ਘੇਰੇ ਦੇ ਉੱਪਰ ਹੈਗਾ। ਤੇ ਇਹ ਇਹਦੇ ਨਾਲ ਬਾਟਮ ਜਿਹੜੀ ਆਪਾਂ ਨੇ ਸਿੰਪਲ ਬਾਟਮ ਬਣਾਈ ਹੈ, ਬਾਟਮ ਵੀ ਤੁਸੀਂ ਦੇਖ ਸਕਦੇ ਹੋ। ਟਾਈ ਐਂਡ ਡਾਈ ਦਾ ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਜਿਹੜਾ ਇਹ ਰੈਡੀ ਹੋਇਆ ਹੋਇਆ ਹੈਗਾ। ਇਹਦਾ ਜਿਹੜਾ ਆਪਾਂ ਨੇ ਵਰਕ ਪ੍ਰਾਈਸ ਲਿਆ ਜੀ, ਓਨਲੀ 500 ਦੇ ਵਿੱਚ ਇਹ ਵਾਲਾ ਆਪਾਂ ਨੇ ਉਹਨਾਂ ਨੂੰ ਵਰਕ ਕਰਕੇ ਦਿੱਤਾ ਹੈਗਾ। ਤੁਸੀਂ ਦੇਖ ਸਕਦੇ ਹੋ, ਵਰਕ ਬਹੁਤ ਹੀ ਸੋਹਣਾ ਕੀਤਾ ਹੋਇਆ ਹੈਗਾ। ਤੇ ਅਗਰ ਤੁਸੀਂ ਇਹਨੂੰ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ, ਕਿਉਂਕਿ ਇਹ ਫੈਬਰਿਕ ਸੀ ਜਿਹੜੀ ਭੈਣ ਨੇ ਸਾਨੂੰ ਆਪਣੀ ਖੁਦ ਭੇਜੀ ਸੀ, ਅਸੀਂ ਉਹਨਾਂ ਨੂੰ ਜਸਟ ਕੀ ਹੈਗਾ ਵਰਕ ਕਰਕੇ ਦਿੱਤਾ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਘੇਰੇ ਦਾ ਜਿਹੜਾ ਹੋਇਆ ਹੋਇਆ ਹੈਗਾ। ਅਗਰ ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣੇ ਚਾਹੁੰਦੇ ਹੋ ਆਪਣਾ ਸਟੱਫ ਭੇਜ ਕੇ, ਤਾਂ ਤੁਸੀਂ ਸਾਡੇ ਕੋਲ ਜਿਹੜਾ ਕਰਵਾ ਸਕਦੇ ਹੋ ਜੀ। ਹਾਂਜੀ, ਇੱਕ ਸੂਟ ਤੁਹਾਡੇ ਵਾਸਤੇ ਅਸੀਂ ਹੋਰ ਲੈ ਕੇ ਆਏ, ਬਹੁਤ ਹੀ ਸੋਹਣਾ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਨੇ ਜਿਹੜਾ ਰੈਡੀ ਕੀਤਾ, ਫਸਟਲੀ ਤਾਂ ਇਹਦਾ ਫੈਬਰਿਕ ਚੈੱਕ ਕਰੋ, ਬਹੁਤ ਹੀ ਸੋਹਣਾ ਜਿਹੜਾ ਲੱਗਿਆ ਫੈਬਰਿਕ ਆ, ਬਹੁਤ ਹੀ ਸੌਫਟ ਜਿਹਾ ਸਟੱਫ ਹੈਗਾ, ਸਿਲਕ ਦਾ ਫੈਬਰਿਕ ਆ, ਕਿਉਂਕਿ ਸਿਲਕ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਬਣ ਕੇ ਜਿਹੜਾ ਰੈਡੀ ਹੋਇਆ ਹੋਇਆ ਹੈਗਾ। ਤੇ ਨੈਕ ਦੇ ਉੱਪਰ ਕੰਮ ਚੈੱਕ ਕਰੋ ਤੁਸੀਂ, ਪੈਚ ਲਗਾ ਕੇ ਬਹੁਤ ਹੀ ਸੋਹਣਾ ਆਰੀ ਦੇ ਨਾਲ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ। ਫੁੱਲ ਹੈਵੀ ਇਹਦੇ ਬਾਜੂ ਨੇ, ਬਾਜੂ ਵੀ ਇੱਕ ਵਾਰ ਤੁਹਾਨੂੰ ਜ਼ਰੂਰ ਚੈੱਕ ਕਰਵਾਵਾਂਗੇ। ਪੈਚ ਲਗਾ ਕੇ ਕੰਮ ਕੀਤਾ ਹੈਗਾ। ਇਹ ਮੇਰੀ ਭੈਣ ਨੇ ਸਾਨੂੰ ਵੀਡੀਓ ਭੇਜੀ ਸੀਗੀ, ਜਿਹੜੀ ਵੀਡੀਓ ਭੇਜੀ ਸੀਗੀ ਅਸੀਂ ਉਹਨੂੰ ਦੇਖ ਕੇ, ਜਿਵੇਂ ਉਹਨਾਂ ਨੇ ਕਿਹਾ ਸੀ ਸਾਡੇ ਬਜਟ ਦੇ ਵਿੱਚ ਰਹਿ ਕੇ ਵੀ ਤੁਸੀਂ ਸਾਨੂੰ ਸੇਮ ਸੂਟ ਰੈਡੀ ਕਰਕੇ ਦਿਓ, ਅਸੀਂ ਉਹਨਾਂ ਨੂੰ ਡਿਟੋ ਸੂਟ ਆ ਜਿਹੜਾ ਸੇਮ ਐਜ਼ it is ready ਕਰਕੇ ਦਿੱਤਾ। ਇਸ ਨਾਲ ਆਪਾਂ ਦੁਪੱਟਾ ਵੀ ਸੇਮ ਐਜ਼ it is ਹੀ ਡਾਈ ਕਰਵਾਇਆ ਜੀ। ਤੁਸੀਂ ਦੇਖ ਸਕਦੇ ਹੋ, ਸੈਂਟਰ ਜਿਹੜਾ ਰਹੂਗਾ ਜਮਾਂ ਸੇਮ ਨਾਲ ਦਾ ਰਹੂਗਾ ਤੇ ਫਰੋਜੀਆ ਕਲਰ ਦਾ ਪੈਚ ਲਗਾ ਕੇ ਜਿਹੜਾ ਇਹ ਦੁਪੱਟਾ ਰੈਡੀ ਹੋਇਆ। ਦੁਪੱਟੇ ਦੇ ਉੱਪਰ ਹਜੇ ਲੈਸਿਸ ਵਗੈਰਾ ਲਗਾਉਣ ਵਾਲੀ ਰਹਿੰਦੀ ਹੈ, ਕਿਉਂਕਿ ਇਹ ਸੂਟ ਆਪਾਂ ਨੇ ਸੈਂਡ ਕਰਨਾ ਸੀਗਾ, ਕੋਰੀਅਰ ਕਰਨਾ ਸੀਗਾ। ਮੈਂ ਕਿਹਾ ਬਾਅਦ ਦੇ ਵਿੱਚ ਵੀਡੀਓ ਬਣਾਉਣ ਦਾ ਫਿਰ ਟਾਈਮ ਨਹੀਂ ਲੱਗਦਾ ਤੇ ਹੁਣੀ ਆਪਾਂ ਇਹਦੀ ਕਲਿੱਪ ਆ ਜਿਹੜੀ ਆਪਣੀਆਂ ਅਗਲੀਆਂ ਵੀਡੀਓ ਦੇ ਵਿੱਚ ਹੀ ਐਡ ਕਰ ਦਾਂਗੇ ਜੀ। ਤੁਸੀਂ ਬਾਕੀ ਚੈੱਕ ਕਰ ਸਕਦੇ ਹੋ। ਅਗਰ ਤੁਸੀਂ ਵੀ ਸਾਡੇ ਕੋਲੋਂ ਐਦਾਂ ਦੇ ਆਰੀ ਵਰਕ ਵਾਲੇ, ਮਸ਼ੀਨ ਵਰਕ ਵਾਲੇ ਸੂਟ ਰੈਡੀ ਕਰੋ, ਸੌਰੀ, ਆਰੀ ਵਰਕ ਮਸ਼ੀਨ ਵਰਕ ਵਾਲੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਜਿੱਦਾਂ ਕਿ ਲਾਈਕ ਇਹ ਪੈਚ ਲੱਗ ਕੇ ਜਿਹੜਾ ਸੂਟ ਰੈਡੀ ਹੋਇਆ, ਤਾਂ ਤੁਸੀਂ ਸਾਡੇ ਕੋਲੋਂ ਐਵੇਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ। ਸੇਮ ਡਿਜ਼ਾਈਨ ਨੂੰ ਤੁਸੀਂ ਮਿਕਸ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਲਾਈਕ ਥੋੜਾ ਬਹੁਤਾ ਹੈਂਡ ਟੱਚ ਦਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਦਵਾ ਸਕਦੇ ਹੋ। ਹੈਂਡ ਟੱਚ ਦਾ ਮੀਨਿੰਗ ਲਾਈਕ ਜਿੱਦਾਂ ਕਿ ਇਹ ਬਾਕਸ ਬਣੇ ਹੋਏ ਨੇ, ਬਾਕਸ ਦੇ ਵਿੱਚ ਜਿਹੜਾ ਮੋਤੀ ਵਗੈਰਾ ਜਾਂ ਸਿੱਪੀਆਂ ਵਗੈਰਾ ਲਗਵਾਉਣਾ ਚਾਹੁੰਦੇ ਹੋ, ਤੁਸੀਂ ਲਗਵਾ ਸਕਦੇ ਹੋ। ਕਿਉਂਕਿ ਇਹਦੀ ਜਿਹੜੀ ਵੀਡੀਓ ਭੇਜੀ ਸੀ ਉਹਦੇ ਵਿੱਚ ਨਹੀਂ ਲੱਗਿਆ ਹੋਇਆ ਸੀ, ਤਾਂ ਕਰਕੇ ਆਪਾਂ ਉਹਨਾਂ ਨੂੰ ਜਮਾਂ ਸੇਮ ਐਸ ਦੀ ਚੀਜ਼ ਹੈ ਜਿਹੜੀ ਰੈਡੀ ਕਰਕੇ ਦਿੱਤੀ ਆ। ਬਾਕੀ ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਸਾਡੇ ਕੋਲੋਂ ਕਰਵਾ ਸਕਦੇ ਹੋ ਜੀ। ਬਸ। ਹਾਂਜੀ, ਅੱਜ ਤੁਹਾਡੇ ਲਈ ਲੈ ਕੇ ਆਏ ਇੱਕ ਆਪਾਂ ਰਾਮਟੈਕਸ ਦਾ ਸੂਟ ਆ। ਰਾਮਟੈਕਸ ਦੇ ਉੱਪਰ ਆਪਣੇ ਬਹੁਤ ਹੀ ਸੋਹਣਾ ਭੈਣ ਨੇ ਸ਼ਾਰਟ ਲੈਂਥ ਦੇ ਵਿੱਚ ਵਰਕ ਕਰਵਾਇਆ ਹੈਗਾ। ਇਹ ਤੁਸੀਂ ਦੇਖ ਸਕਦੇ ਹੋ, ਜਿਵੇਂ ਬਹੁਤ ਹੀ ਸੋਹਣਾ ਨੈਕ ਦੇ ਉੱਪਰ, ਇੱਕ ਸੈਕਿੰਡ, ਲਓ ਜੀ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ। ਘੇਰਾ ਉਹਨਾਂ ਦਾ ਜ਼ਿਆਦਾ ਵੱਡਾ, ਕਿਉਂਕਿ ਮੇਰੇ ਸਾਈਜ਼ ਦੇ ਅਕੋਰਡਿੰਗ ਥੋੜਾ ਜਿਹਾ ਨਾ ਜ਼ਿਆਦਾ ਹੀ ਵੱਡਾ ਹੈਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਸਾਫ਼ ਸੁਥਰਾ ਜਿਹਾ ਕੰਮ ਹੋਇਆ। ਇੱਕ ਵਾਰ ਤੁਹਾਨੂੰ ਅਸੀਂ ਇੱਥੇ ਰੱਖ ਕੇ ਵੀ ਦਿਖਾਉਣੇ ਆ। ਸੂਟ ਦੀ ਫੁੱਲ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ। ਫੁੱਲ ਹੈਵੀ ਜਿਹੜਾ ਸੂਟ ਰੈਡੀ ਕੀਤਾ ਕੀਤਾ ਹੋਇਆ ਜੀ। ਤੇ ਇਹ ਆ ਗਿਆ ਬਾਹਾਂ ਦਾ ਵਰਕ। ਬਾਹਾਂ ਦਾ ਵਰਕ ਤੁਸੀਂ ਦੇਖ ਸਕਦੇ ਹੋ, ਕਿੰਨਾ ਹੀ ਸਾਫ਼ ਸੁਥਰਾ ਜਿਹਾ ਕੰਮ ਕੀਤਾ। ਤੇ ਇਹਦੇ ਪੌਂਚਿਆਂ ਦੇ ਉੱਪਰ ਵੀ ਕੰਮ ਹੈ ਜੀ। ਪੌਂਚਿਆਂ ਦਾ ਕੰਮ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਪੌਂਚਿਆਂ ਦਾ ਕੰਮ ਜਿਹੜਾ ਕੀਤਾ, ਜਿਵੇਂ ਕਿ ਆਪਣਾ ਘੇਰਾ ਬਣਿਆ ਹੋਇਆ ਹੈਗਾ, ਜਿਵੇਂ ਕਿ ਆਪਣਾ ਘੇਰਾ ਬਣਿਆ ਹੋਇਆ, ਤੁਸੀਂ ਇਹ ਘੇਰਾ ਦੇਖ ਰਹੇ ਹੋਗੇ। ਇਹ ਘੇਰੇ ਦੇ ਮੁਤਾਬਕ ਹੀ ਜਿਹੜਾ ਆਪਣਾ ਪੌਂਚਿਆਂ ਦਾ ਕੰਮ ਬਹੁਤ ਹੀ ਸੋਹਣਾ ਸਾਫ਼ ਸੁਥਰਾ ਜਿਹਾ ਕੰਮ ਕੀਤਾ ਹੈਗਾ। ਬਹੁਤ ਹੀ ਸੋਹਣਾ ਪਾਰਟੀ ਵੀਅਰ ਸੂਟ ਬਣ ਕੇ ਰੈਡੀ ਹੋਇਆ ਹੈਗਾ। ਇਹ ਓਰੀਜਨਲ ਤੁਸੀਂ ਦੇਖ ਸਕਦੇ ਹੋ ਪਸ਼ਮੀਨਾ, ਹਾਂ, ਰਾਮਟੈਕਸ ਦਾ ਪਸ਼ਮੀਨੇ ਦੇ ਉੱਪਰ ਜਿਹੜਾ ਇਹ ਵਾਲਾ ਵਰਕ ਹੋਇਆ ਹੋਇਆ ਜੀ। ਬਹੁਤ ਹੀ ਸੋਹਣਾ ਕੰਮ ਹੋਇਆ ਹੈ। ਇਹ ਵਾਲੇ ਡਿਜ਼ਾਈਨ ਨੂੰ ਤੁਸੀਂ ਸਾਡੇ ਕੋਲੋਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਜਿਹੜਾ ਇਹ ਰਾਮਟੈਕਸ ਦੇ ਪਸ਼ਮੀਨੇ ਦੇ ਉੱਪਰ ਭੈਣ ਨੂੰ ਰੈਡੀ ਕਰਕੇ ਪਿਆ ਹੈਗਾ, 1950 ਰੁਪਏ ਦਾ ਇਹ ਸੂਟ ਪਿਆ ਜੀ। ਅਗਰ ਤੁਸੀਂ ਕਿਸੇ ਹੋਰ ਸਟੱਫ ਦੇ ਉੱਪਰ ਕਰਵਾਉਣੇ ਆ ਤਾਂ ਤੁਹਾਨੂੰ ਥੋੜਾ ਜਿਹਾ ਪ੍ਰਾਈਸ ਜਿਹੜਾ ਲੈਸ ਪੈ ਜਾਊਗਾ। ਇਹ ਪ੍ਰਾਈਸ ਕਿਉਂਕਿ ਇਹ ਰਾਮਟੈਕਸ ਦਾ ਪਸ਼ਮੀਨਾ ਯੂਜ਼ ਕੀਤਾ ਜੀ, ਤਾਂ ਇਸ ਕਰਕੇ ਇਹਦਾ ਪ੍ਰਾਈਸ ਜਿਹੜਾ ਇਹ ਆ। ਬਾਕੀ ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਹੀ ਸਕਦੇ ਹੋ। ਇੱਕ ਵਾਰ ਆਪਾਂ ਤੁਹਾਨੂੰ ਕਲੋਜ਼ ਤੋਂ ਵੀ ਦਿਖਾਉਣੇ ਆ। ਬਹੁਤ ਹੀ ਸੋਹਣੇ ਫਲਾਵਰ ਬਣੇ ਹੋਏ ਨੇ ਜੀ। ਬਸ ਹਾਂਜੀ, ਤੁਸੀਂ ਸਾਨੂੰ ਰਿਗਾਰਡਿੰਗ ਟੂ ਲਾਈਕ ਕੋਈ ਵੀ ਡਿਜ਼ਾਈਨ ਜਾਂ ਆਪਣਾ ਫੈਬਰਿਕ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ WhatsApp message ਕਰ ਸਕਦੇ ਹੋ। ਮੈਂ ਉਹਨਾਂ ਦੇ WhatsApp ਦਾ ਮੈਸੇਜ ਦਾ ਜਿਹੜਾ ਵੀ ਕੋਈ ਮੈਸੇਜ ਹੋਊਗਾ, ਜ਼ਰੂਰ ਰਿਪਲਾਈ ਕਰਾਂਗੀ ਜੀ। ਹੁਣ ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕੀ ਕਰ ਦੇਣਾ? Like, share. ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਨੂੰ ਦੇਖ ਰਹੀਆਂ ਨੇ, ਉਹ ਕੀ ਕਰ ਲੈਣਾ? ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵੀਡੀਓ ਨੂੰ ਓਨਲੀ ਦੇਖ ਕੇ ਨਹੀਂ ਛੱਡਣਾ ਜੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਇਸ ਚੀਜ਼ ਨਾਲ ਜਿਹੜਾ ਸਾਡਾ ਵੀ ਭੈਣੋ ਹੌਸਲਾ ਵੱਧਦਾ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਮਿਲਦੇ ਹਾਂ ਕੱਲ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਐਂਡ ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਕੱਲ ਨਿਊ ਵੀਡੀਓ ਦੇ ਵਿੱਚ।